ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤ ਕਹਿੰਦਾ ਮੇਰੇ ਕਬੂਤਰ ਬਾਤਰ ਸੈੱਟ ਹੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਲਗਭਗ ਛੇ ਵਜੇ ਹਨਾ। ਉੱਠਣਾ ਤਾਂ ਮੈਂ ਬੜੇ ਟਾਈਮ ਚਾਰ ਵਜੇ ਉੱਠ ਵੀ ਖੜਿਆ, ਮੈਨੂੰ ਜਾਗ ਹੀ ਉੱਠਿਆ ਨਹੀਂ, ਮੈਨੂੰ ਜਾਗ ਵੀ ਆ ਗਈ ਮੈਨੂੰ ਹਨਾ, ਬਾਪਾ ਤੇ ਨਹੀਂ ਉੱਠਿਆ ਨਹੀਂ ਗਿਆ ਯਾਰ। ਤੇ ਚਲੋ ਕੋਈ ਗੱਲ ਨਹੀਂ, ਛੇ ਵੱਜ ਗਏ ਭਾਈ, ਉੱਠ ਗਈ। ਤੇ ਬਸ ਇੱਕ ਕਬੂਤਰ ਉਡਾਉਣਾ ਸਿਰਫ ਅੱਜ ਵਾਰੀ ਵਾਲਾ, ਸਿਰਫ ਇੱਕ ਕਬੂਤਰ। ਤੇ ਹੋਰ ਕੀ ਕਰ ਰਿਹਾ ਹੋਰ? ਵਾਹ ਵਾਹ, ਕੋਈ ਨਹੀਂ, ਕਬੂਤਰ ਹੀ ਉਡਾਉਣਾ ਇੱਕ ਬਸ। ਦੋ ਕਬੂਤਰ ਸਾਡੇ ਸਾਹਮਣੇ ਆ ਬਈ। ਹਾਂ, ਤੇ ਲੀਓ ਦੀ ਹੁਣ ਲੂਤ ਲਈ ਲੱਗੀ ਪਈ ਮੈਨੂੰ ਬਾਹਰ ਕੱਢੇ ਛੇਤੀ ਛੇਤੀ। ਆ ਦੇਖਿਓ ਇੱਕ ਤਾਂ ਚੱਲ ਚੱਲ ਗਏ, ਚੱਲ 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 ਗਏ, ਚੱਲ। ਦੇਖੋ ਦੇਖੋ ਦੇਖੋ, ਲੈ ਇਹ ਲੋਕਾਂ ਦੇ ਹੁਣ ਝੱਟ ਕੇ ਆਉਣੇ ਆ ਕੁੰਡੇ, ਮੈਨੂੰ ਪਤਾ ਲੱਸੀ ਵਾਲੇ ਖੜ ਜਾ। ਦੇਖੋ ਦੇਖੋ ਦੇਖੋ, ਮੈਂ ਬੱਕਰੀ ਕਰਨਾ। It's day time ਮੇਰੇ ਵੀਰੋ, ਚੱਲ ਰਹੀ ਹੈ ਜੀ ਚਾय ਚਾय ਚਾय। ਬਸ ਉਹ ਬਾਅਦ ਇੱਕ ਕਬੂਤਰ ਉਡਾਉਣਾ ਸਿਰਫ। ਹਾਂਜੀ ਭਾਈ, ਇਹ ਕਬੂਤਰ ਛੱਡਤਾ ਦੇ ਕੇ ਪਾਣੀ। ਕਹਾਂ ਗਿਆ? ਇੱਕ ਵਾਰੀ ਕੈਮਰੇ 'ਚ ਦਿਖਾ ਦਿਓ ਤੁਹਾਨੂੰ। ਆ ਫਿਰਦਾ ਯਾਰ ਮੇਰੇ ਹਿਸਾਬ ਨਾਲ ਤਾਂ ਇਹ ਉਹ ਜਾਂਦਾ ਸ਼ਾਇਦ, ਮੇਬੀ ਇਹੀ ਹੈ ਸ਼ਾਇਦ, ਠੱਪੇ ਜਿਹੇ ਮਾਰੀ ਜਾਂਦਾ। ਬਾਕੀ ਪਤਾ ਨਹੀਂ ਯਾਰ, ਇੱਕ ਕਬੂਤਰ ਛੱਡਿਆ ਤੇ ਉਹ ਦੀਂਦਾ ਦੁੰਦਾ। ਹੁਣ ਉਹ ਆ ਚੱਕਰ ਆਇਆ ਵੀ ਘਰ ਤੇ ਤੁੜਦਾ ਨਹੀਂ ਉੱਡੂ ਉਹਦਾ ਲੰਮਾ ਹੀ ਬਾਕੀ ਸਾਰੇ ਪਿੰਡ 'ਚ। ਬਾਕੀ ਲੋਕਾਂ ਦੇ ਕਬੂਤਰਾਂ ਜਾ ਕੇ ਉੱਡਣਾ ਉਹਨੇ ਹਨਾ। ਚੱਲ ਕੋਈ ਦਿੱਕਤ ਨਹੀਂ, ਤਾਂ ਕਬੂਤਰਾਂ ਛੱਡੀਆਂ ਆਪਣੀਆਂ ਨਵੀਆਂ ਕਬੂਤਰ ਛੱਡੇ ਉਦੋਂ ਵਿੱਚ ਆ ਜਾਣਾ ਉਹਨੇ। ਠੀਕ ਹੈ ਜੀ, ਉਹਨੂੰ ਪਾਣੀ ਦੇ ਕੇ ਛੱਡਿਆ ਅੱਜ। ਇੱਕ ਕਬੂਤਰ ਦੀ ਵਾਰੀ ਸੱਸ ਉਹਦੀ। ਤੇ ਬਾਕੀ ਇੱਕ ਗੱਲ ਹੋਰ ਸੱਚ, ਹਰੀਆਂ ਬਗਲਾਂ ਵਾਲੇ ਦਾ ਭਾਈ ਕੋਈ ਪਤਾ ਨਹੀਂ ਲੱਗਿਆ ਕੀ ਬਣਿਆ ਹਰੀਆਂ ਬਗਲਾਂ ਦਾ, ਕੁਝ ਵੀ ਨਹੀਂ ਪਤਾ ਲੱਗਿਆ। ਇਹ ਕਿਹੜਾ ਛੱਡਿਆ, ਠੀਕ ਆ ਬਈ, ਇੱਥੋਂ ਹੀ ਛੱਡਿਆ, ਹਾਂ ਐਂ ਗਿਆ ਵਾ ਕਬੂਤਰ, ਉਹ ਤੋਂ ਬਾਅਦ ਨਹੀਂ ਪਤਾ ਨਹੀਂ ਲੱਗਿਆ ਵੀ ਕੀ ਬਣ। ਉਹੀ ਗੱਲ ਹੋ ਗਈ ਆਬਿਓ ਜਿਹੜੀ ਤੁਹਾਨੂੰ ਦੱਸੀ ਸੀਗੀ। ਹੁਣ ਇਹ ਫੋਨ ਲਾਇਆ ਵਾ ਆਪਣੇ ਮਿੱਤਰ ਜਗਸੀਰ ਕਾਲਚਰਣੇ ਵਾਲ ਨੂੰ। ਮੈਂ ਕਿਹਾ ਵੀ ਕੱਲ੍ਹ ਕੋਈ ਕਬੂਤਰ ਤੇ ਨਹੀਂ ਆਇਆ ਤੁਹਾਡੇ ਪਿੰਡ? ਕਹਿੰਦਾ ਹਰੀਆਂ ਬਗਲਾਂ। ਮੈਂ ਕਿਹਾ ਹਾਂ ਹਰੀਆਂ ਬਗਲਾਂ। ਕਹਿੰਦਾ ਜਮਾਂ ਹੱਥ ਨੇ ਕੱਲ੍ਹ ਪੂਰਾ ਫੁੱਲ ਜ਼ੋਰ ਲੱਗਿਆ ਕਬੂਤਰ ਦਾ, ਹੱਥ ਨੇ ਕਹਿੰਦਾ ਗੁਰਦੁਆਰੇ 'ਚ ਵੜ ਗਿਆ ਕਬੂਤਰ, ਕਹਿੰਦਾ ਉਹਨਾਂ ਦੇ ਘਰ ਕੋਲੇ ਆ ਕੇ, ਕਹਿੰਦਾ ਵਿੱਚ ਵੜ ਗਿਆ ਗੁਰਦੁਆਰੇ, ਜਮਾਂ ਹੱਥ ਨੇ ਫੁੱਲ ਜ਼ੋਰ ਲੱਗਿਆ ਕਬੂਤਰ ਦਾ। ਕਹਿੰਦਾ ਯਾਰ ਬੜਾ ਗੰਦ ਪੁਣਾ ਕੀਤਾ ਕਬੂਤਰ ਨੇ ਯਾਰ, ਭੈਣ ਚੋ ਰਾਤ ਗਈ ਨਹੀਂ ਹਨਾ ਉਹ ਕੋਈ ਛੋਟੇ ਹੁਣ ਹੁੰਦਿਆਂ ਵਾਲੀ ਉਹਦੀ ਯਾਰ। ਪਹਿਲੀ ਲੜਾਈ ਛੱਡਿਆ ਲੈ, ਪਹਿਲੀ ਲੜਾਈ ਭੱਜ ਗਿਆ ਤੇ ਉੱਥੇ ਆ ਕੇ ਰੱਬ ਜਾਣੇ ਸੱਚੀ ਸਾਰਾ ਦਿਨ ਉੱਡਿਆ ਹਨਾ, ਪਹਿਲੇ ਦਿਨ ਵੀ ਉੱਡ ਕੇ ਇੰਨਾ ਉੱਡ ਗਿਆ ਯਾਰ, ਕਮਾਲ ਕਰ ਗਿਆ ਕਬੂਤਰ, ਮੈਂ ਤਾਂ ਹੈਰਾਨ ਹੋਈ ਜਾਂਦਾ। ਚਲ ਉਹਨੂੰ ਕਿਹਾ, ਉਹ ਕਹਿੰਦਾ ਮੈਂ ਬਈ ਹੁਣੇ ਮੂਕਾ ਬੰਨ੍ਹ ਕੇ ਜਾਣਾ ਗੁਰਦੁਆਰੇ ਚਾਹ ਪੀ ਕੇ ਹਨਾ, ਤੇ ਕਹਿੰਦਾ ਮੈਂ ਸਾਰੇ ਗੁਰਦੁਆਰੇ 'ਚ ਫਰੋਲ ਕਰਨਾ ਤੇ ਮੈਂ ਭਾਲ ਕੇ ਲਿਆਉਣਾ ਕਬੂਤਰ ਕਹਿੰਦਾ ਆਪਣਾ ਉੱਥੋਂ। ਮੈਂ ਠੀਕ ਆ ਬਾਈ ਬਣੇ ਭਾਲ ਕੇ ਲਿਆ ਹਨਾ। ਫਿਰ ਉਹਨੇ ਨਹੀਂ ਬਦਾਮ ਬਦੂਮ ਪਾ ਕੇ ਆਪਣੇ ਸਾਂਭ ਵਾਲੇ ਕਬੂਤਰਾਂ ਨੂੰ ਛਿੱਲੀ ਜਾਂਦਾ ਸੀ ਮੈਂ ਤਾਂ। ਫਿਰ ਆਪਾਂ ਆਪ ਚੱਲਦੇ ਹਾਂ ਕਾਲਚਰਨੀ ਵੇਖ ਕੇ ਆਉਣਾ ਕਬੂਤਰ ਆਪਣਾ। ਕਾਲਚਰਨੀ ਉੱਠ ਗਿਆ ਕੱਲ੍ਹ, ਪਹਿਲੀ ਉਡਾਈ ਛੱਡਿਆ, ਪਹਿਲੀ ਉਡਾਈ ਕਾਲਚਰਨੀ ਜਾ ਵੱਜਿਆ।
ਬੜਾ ਗੰਦ ਪੁਣਾ ਕੀਤਾ ਯਾਰ ਪੁੱਤ ਭੈਣ ਚੁਕਲਾ। ਹਾਂਜੀ ਬਾਬਿਓ, ਤੇ ਮੌਸਮ ਬਈ ਜ਼ਿਆਦਾ ਖਰਾਬ ਅੱਜ ਹਨਾ, ਇਸੇ ਕਰਕੇ ਅੱਜ ਨਵੇਂ ਕਬੂਤਰ ਆਪਾਂ ਨਹੀਂ ਉਡਾਉਂਦੇ, ਸਿਰਫ ਇੱਕ ਕਬੂਤਰ ਉਡਾਵਾਂਗੇ ਆਪਾਂ ਬਿੱਠ ਕੰਤਰਾਂ ਵਾਲਾ, ਕਿਉਂਕਿ ਉਹ ਕੱਲ ਸਿੱਧਾ ਨਹੀਂ ਹੋਇਆ। ਮਤਲਬ ਵੀ ਸਿੱਧਾ ਹੋਣ ਤੋਂ ਭਾਵ ਹੈ ਵੀ ਉਹ ਕਬੂਤਰ ਕੱਲ ਉੱਡ ਕੇ ਨਹੀਂ ਆਇਆ, ਉਹ ਸਿਰਫ ਕੱਲ ਛਤਰੀਆਂ ਤੇ ਹੀ ਬੈਠਾ ਰਿਹਾ, ਠੀਕ ਹੈ। ਉਹ ਕਬੂਤਰ ਨੇ ਡਾਰੀ ਨਹੀਂ ਮਾਰੀ, ਮੁੱਕਦੀ ਗੱਲ ਹੈ। ਤੇ ਕੱਲਾ ਬਿੱਠ ਕੰਤ ਨਾਲ ਛੱਡ ਰਾਂਗੇ, ਉਹ ਵੀ ਆ ਕੇ ਛੱਡਾਂਗੇ। ਮੈਂ ਮਾੜਾ ਜਾਇਆ ਵਾਂ ਕੰਮ, ਠੀਕ ਹੈ, ਮੈਂ ਕੰਮ ਜਾਇਆ ਵਾਂ ਤੋਂ ਬਾਅਦ ਉਹਨੂੰ ਕੱਢਾਂਗੇ ਕਬੂਤਰ ਨੂੰ। ਤੇ ਦੂਆ ਮੌਸਮ ਖਰਾਬ ਆ, ਬਾਕੀ ਆਪਣੇ ਕਬੂਤਰ ਵਧੀਆ ਉੱਡਿਆ ਯਾਰ ਪਹਿਲੀ ਉਡਾਈ ਤੇ ਹਨਾ, ਸਿੱਧੇ ਵੀ ਹੋ ਗਏ। ਹੁਣ ਉਹਨਾਂ ਨੂੰ ਮਾੜੇ ਜਦੋਂ ਦਿਨ ਕੈੜੇ ਲੱਗੇ ਹਨਾ, ਕੇਰਾਂ ਆਪਣਾ ਸਿੱਧੇ ਕਰਨਾ ਹੀ ਮਕਸਦ ਸੀਗਾ ਕਬੂਤਰਾਂ ਨੂੰ। ਤੇ ਉਦੋਂ ਬਾਅਦ ਦਿਨ ਮਾੜੇ ਕਰੜੇ ਲੱਗੇ, ਫਿਰ ਉਦੋਂ ਕਬੂਤਰ ਕੱਢ ਲਿਆ ਮੈਂ। ਛੇ ਦੀ ਚਾਰ ਚਾਰ ਪੰਜ ਪੰਜ ਉਡਾਈਆਂ ਜੀ ਮੱਚ ਜਾਣਾ ਉਹਨਾਂ ਨੇ, ਉੱਡ ਜਾਣਾ ਦਸ ਦਸ ਉਡਾਈਆਂ ਚ ਬਾਈ ਉੱਡ ਜਾਣਾ, ਕੋਈ ਚੱਕਰ ਨਹੀਂ। ਘਰੋਂ ਉਹ ਲਿਆਵਾਂ ਮੈਂ ਲੱਸੀ ਹੋਰ ਲਿਆਵਾਂ। ਬਾਕੀ ਆਹ ਕਬੂਤਰ ਪਾਤੇ ਜਾਲਾਂ 'ਚ, ਠੀਕ ਹੈ। ਤੇ ਇੱਧਰ ਵੀ ਪਾਤੇ ਕਬੂਤਰ, ਇੱਧਰ ਕਬੂਤਰਾਂ ਨਵੀਆਂ ਆਹ ਲਾਈਟਾਂ ਲੂਟਾਂ ਇਹ ਜਗੀ ਜਾਂਦੀਆਂ, ਕੋਈ ਦਿੱਕਤ ਨਹੀਂ। ਇਹ ਆ ਕੇ ਬੁਝਾਉਣੇ ਆ, ਬਾਹਰਲੀ ਤਾਂ ਬੁਝਾਈ ਚੱਲ ਗਈ ਯਾਰ। ਹਾਂ, ਇਹ ਤਾਂ ਕਰ ਦਈਏ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਘਰੇ, ਠੀਕ ਠਾਕ। ਤੇ ਸੁਖਜਿੰਦਰ ਵੀ ਆ ਗਿਆ ਜੀ ਪਿਉਰੀ ਵਾਲਾ। ਅੰਦਰ ਕਬੂਤਰ ਛੱਡ ਦਈਏ ਆਪਾਂ ਫੜ ਕੇ ਤੇ ਖੜਦਾ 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 ਆਏ ਨਾ ਕਰ, ਤੈਨੂੰ ਵੀ ਪਤਾ ਕਿ ਤੈਨੂੰ ਹੀ ਫੜਨਾ, ਠੀਕ ਹੈ, ਵੀ ਹੋਰ ਕੋਈ ਕਬੂਤਰ ਹੈ ਨਹੀਂ ਇੱਥੇ। ਆਏ ਕਿੱਥੇ ਭੱਜੇਗਾ ਹੈ? ਹਾਂ ਲੈ ਸ਼ੇਰਾ ਛਤਰੀ ਤੇ ਬਹਿ ਕਰਾਂ। ਬਹਿ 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 ਬਹਿ। ਕਿ ਅੱਜ ਨਹੀਂ ਬਹਿੰਦਾ? ਅੱਜ ਨਹੀਂ ਬਹਿੰਦਾ ਨਾ। ਕੱਲ ਨਹੀਂ ਉੱਡਿਆ, ਕੱਲ ਕੱਢਿਆ ਇਹਨੂੰ ਖਣੀ, ਕੱਲ ਔਖਾ ਕਰਤਾ ਸੀ ਆ ਰੰਗ ਰੁੰਗ ਰੰਗ ਰੁੰਗ ਜਿਹਾ ਲਾ ਕੇ ਤੇ ਐਂ ਖੜ ਛੱਡਤਾ ਤੇ ਬਈ ਛਤਰੀ ਤੇ ਬਹਿ, ਉੱਡੇ ਹੀ ਨਹੀਂਗਾ। ਹੁਣ ਵੀ ਬਹਿ ਜੂਗਾ, ਸਿਆਣੇ ਹੀ ਆਉਂਦਾ। ਇਹ ਆ ਗਿਆ, ਲੈ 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 ਲੈ। ਸਾਲਾ ਇੰਨੇ ਠੱਪੇ ਕੁੱਟਦੇ ਆ ਨਾ ਜਿਹੜੇ, ਉਹ ਨਹੀਂ ਉੱਡਣ ਦਿੰਦੇ। ਲੈ ਲੈ, ਐ ਐ ਬਹਿ ਗਿਆ। ਚੱਲ ਕੋਈ ਚੱਕਰ ਵਾਲੀ ਗੱਲ ਨਹੀਂ, ਸਹੀ ਹੈ, ਹੋਰ ਕੀ ਚਾਹੀਦਾ ਆਪਾਂ ਨੂੰ। ਉਹ ਕਿਆ ਬੈਠਾ ਵਾਲਾ ਹੀ ਫਿਰਦਾ ਹੈਗਾ, ਠੀਕ ਹੈ ਕਿ ਨਹੀਂ? ਨਵੇਂ ਕਬੂਤਰ ਕੱਢ ਤਾਂ ਦਿੰਦੇ, ਹੁਣ ਦਿਨ ਥੋੜਾ ਠੀਕ ਬਣ ਗਿਆ, ਪਰ ਚੱਕਰ ਆਏ ਆ ਵੀ ਚੱਕਰ ਆਏ ਆ ਵੀ ਚੱਕਰ ਕੀ ਹੈ, ਖੜ ਜਾ। ਚੱਕਰ ਆਏ ਆ ਵੀ ਇਹ ਤੋਂ ਬਾਅਦ ਦਿਨ ਤਾਂ ਯਾਰ ਬਹੁਤ ਵੱਡਾ ਪਿਆ ਵੈਸੇ, ਭੈਣ ਚੋਣਾ ਇਹ ਛੱਡਣੇ ਹੁਣ ਤਾਂ ਕਬੂਤਰ ਜੇ ਯਾਰ। ਹਾਂਜੀ, ਇੱਕ ਇਹ ਵੀ ਛੱਡ ਹੀ ਦੇ, ਕੁਝ ਨਹੀਂ ਹੁੰਦਾ। ਇਹ ਗੱਲ ਮਾੜੀ ਪਾਸੇ ਬਹਿ ਕੇ ਆਈ ਸੀਗੀ ਤਾਂ ਕਰਕੇ ਕੀ ਅੱਜ ਸਿੱਧੀ ਆ ਜੇ। ਉਹ ਭੈਣ ਚੋ ਆ ਕੀ ਲੱਗ ਢੂਈ ਤੇ ਤੇ ਇੱਕ ਮਿੰਟ ਰੁਕੋ। ਚੱਲ ਖੰਡ, ਅੱਜ ਸਿੱਧੀ ਆ ਜੀ। ਚੱਲ ਚੱਲ ਚੱਲ, ਇਹ ਨਹੀਂ ਭਲਾ ਫੜਾਉਂਦੇ ਕਿਸੇ ਨੂੰ। ਬੱਜੀ ਕਹਿੰਦਾ ਇਹ ਇਹ ਬੱਜੀ ਤੜਕੇ ਛੱਡਣ ਸਾਰੀ ਐ ਮਸਤ ਆ, ਹੰਕਾਰ ਲੈ। ਨਹੀਂ ਹੁਣ ਕੀ ਹੋ ਗਿਆ ਬਈ? ਲੈ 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 ਲੈ, ਵੀ ਹੁਣ ਕੀ ਹੋ ਗਿਆ ਤੈਨੂੰ ਕਬੂਤਰੀ ਨੂੰ ਵੇਖ ਕੇ ਠੱਪੇ ਮਾਰ ਮਾਰ ਉੱਡਿਆ ਹੈ। ਲਾਈਟਾਂ ਲੂਟਾਂ ਬੰਦ ਕਰਕੇ ਭੈੜਾ ਲੱਗਦਾ ਭੈਣ ਦਾ ਦਿਨ ਚੜਿਆ ਪਿਆ, ਦਿਨ ਸੜਿਆ ਪਿਆ, ਦਿਨ ਸੜਿਆ ਪਿਆ ਬਾਬੇ। ਉਹ ਉਹ ਸੱਚ ਬਈ ਕਾਲ ਚ ਦੇ ਜਗਸੀਰ ਵੀ ਫੋਨ ਲਾਈ ਜਾਂਦਾ ਹੈ। ਕਹਿੰਦਾ ਆ ਜਾ ਭਰਾਵਾ, ਲੈ ਜਾ ਫੜ ਕੇ ਨਵੀਆਂ, ਸਾਰੀਆਂ ਨਵੀਆਂ ਕੱਢਣਗੇ ਇਹ। ਏ ਟੂ ਜ਼ੈਡ ਬ੍ਰਾਂਡ ਨਵੇਂ ਆ ਇਹ ਸਾਰੇ। ਬੜੇ ਜਿੰਨੀਆਂ ਬਾਹਲੀਆਂ ਵੈੜੀਆਂ ਵੈੜੀਆਂ ਹੀ ਸਾਰੀਆਂ ਪਾ ਦੀਆਂ ਕੱਢ ਕੇ ਮੈਂ ਇਹਦੇ ਚ ਹੈ। ਕਬੂਤਰੀਆਂ ਹੀ ਆ ਸਾਰੀਆਂ ਇਹ। ਇੱਧਰਲੇ ਕਬੂਤਰ ਨਵੇਂ ਪਾਏ ਇਹਨਾਂ ਨੇ ਕੁਛ। ਹਾਂਜੀ, ਬੈਠ ਵਾਲਿਆਂ ਦੀ ਵੀ ਲਾਈਟ ਬੁਝਾ ਦੇ। Hacker hacker ਹੈਕਰ ਨਾ ਇੱਥੇ ਬਿੱਲੀ ਪਹੁੰਚੇ, ਭਾਵੇਂ ਖੁੱਲਾ ਰਹਿ ਜੇ, ਨਾ ਪਹੁੰਚੇ ਸੱਪ ਤੇ ਨਾ ਪੋਲੇ ਪੇਰੀ ਬੰਦਾ ਪਹੁੰਚੇ ਇੱਥੇ ਰਾਤ ਨੂੰ ਕੋਈ ਕੱਢਣ ਵੀ ਆਇਆ ਤਾਂ ਸਮਝਦਾ। ਭੈਣ ਦੇ ਆਈ ਕੀ ਹੋ ਜਾਏ ਹੈ। ਚੱਲ ਚੌੜ ਕਰ ਲੈ ਪੁੱਤ, ਗੁੱਸਾ ਨਾ ਕਰ ਜੀ। ਚੱਲ ਉਹ ਅੰਦਰ ਗਏ, ਅੰਦਰ ਕਿੱਧਰ ਸਾਲਾ ਚਾ ਚਾ ਦੇ ਅੰਦਰ ਹੀ ਵੜ ਗਈ ਜਾ ਕੇ। ਹਾਂਜੀ, ਕਬੂਤਰ ਹਜੇ ਜਾਲਾਂ 'ਚ ਹੀ ਬੈਠੇ ਆ। ਉਹ ਜਗਸੀਰ ਨਾ ਕਾਲ ਚਰਣੀ ਵਾਲਾ ਬਾਹਲੇ ਫੋਨ ਲਾਈ ਜਾਂਦਾ, ਕਹਿੰਦਾ ਬਾਈ ਯਾਰ ਨਾ, ਕਹਿੰਦੇ ਵੀ ਯਾਰ ਆਜੋ ਛੇਤੀ ਆਜੋ ਛਤਰੀ ਲੈ ਕੇ, ਜੇ ਕਬੂਤਰ ਬਹਾਉਣਾ ਤਾਂ ਭੈਣ ਚੋ ਤੁਹਾਨੂੰ ਦੱਸਿਆ ਤੁਸੀਂ ਆਉਂਦੇ ਵੀ ਨਹੀਂ ਯਾਰ ਹਨਾ, ਗਾਂਹ ਤੋਂ ਤੁਹਾਨੂੰ ਦੱਸਦੇ ਵੀ ਨਹੀਂ।
ਬੈਠਾ ਤਾਂ ਆ ਜਾਂਦਾ।
ਕਹਿੰਦਾ ਭੈਣ ਤੁਸੀਂ ਬੇਕਦਰੀ ਕਰੀ ਜਾਂਦੇ ਕਬੂਤਰ ਦੀ ਸਾਡੀ। ਮੈਂ ਚੱਲ ਆਉਣਾ ਛਤਰੀ, ਕਹਿੰਦੇ ਸਾਨੂੰ ਛਤਰੀ ਫੜਾ ਜਾਓ, ਅਸੀਂ ਆਪੇ ਬਹਾਲਾਂਗੇ। ਮੈਂ ਕਿਹਾ ਠੀਕ ਹੈ। ਹੁਣ ਉਹਨਾਂ ਕੋਲੇ ਸਿਰਫ ਛਤਰੀ ਫੜਾ ਕੇ ਆਉਣੀ ਹੈ। ਇਹ ਨਵੇਂ ਕਬੂਤਰਾਂ ਜਿਹੜਾ ਦੋ ਕਬੂਤਰ ਉੱਡੇ ਫਿਰਦਾ ਵੀ, ਇੱਕ ਤਾਂ ਬਿੱਠ ਕਾਂਤਰਾਂ ਵਾਲਾ, ਠੀਕ ਆ, ਉਹਦਾ ਥੋੜਾ ਜਿਹਾ ਮੈਨੂੰ ਚੱਕਰ ਹੈ, ਤੇ ਟੂਸਨ ਨੇ ਤਾਂ ਚੱਲ ਕਿਤੇ ਜਾਣਾ ਤਾਂ ਬੈਠ ਹੀ ਜਾਣਾ ਹੈਗਾ, ਠੀਕ ਹੈ ਕਿ ਨਹੀਂ? ਮੈਨੂੰ ਉਹ ਤਾਂ ਆਉਂਦੀ ਨਹੀਂ ਪਿੱਛੇ, ਉਹ ਦੂਜੇ ਕਬੂਤਰ ਦਾ ਮੈਨੂੰ ਚੱਕਰ ਆ ਯਾਰ। ਆਹ ਤਾਂ ਬੈਠਾ ਵਾਲਾ ਕੱਲੀ ਵਾਲਾ ਨਾ ਯਾਰ, ਭੈਣ ਦਾ ਪੱਤੇ ਨਾ ਵਾਜੀ ਨਾ ਯਾਰ, ਉਹ ਕਬੂਤਰ ਆਪਣਾ ਯਾਰ ਸਾਲੇ ਦਾ ਚੜੇ ਹੀ ਬੜਾਈ ਯਾਰ ਨਾ, ਉਹ ਰੱਬ ਜਾਣਾ ਵੇਂਦਾ ਵੇਂਦੇ ਹੀ।
ਆ ਬੈਠਾ ਜਾਂਦਾ। ਉਹ ਕਿਆ ਸੀਗਾ? ਹੋਰ।
ਚਲੋ ਕੋਈ ਨਾ ਬਾਈ, ਦੇਖਦੇ ਆਂ। ਟੂ ਸੈਲ ਦੇ ਸਾਹਮਣੇ ਫਿਰਦੀ ਐ ਤੇ ਆਪਣਾ ਵਾਰੀਆਂ ਵਾਲਾ ਕਬੂਤਰ ਵੀ ਫਿਰਦਾ ਹਨਾ। ਟੂ ਸੈਲ ਦਾ ਆਉਂਦੀ, ਵਾਰੀਆਂ ਵਾਲਾ ਕਬੂਤਰ ਵੀ ਆਪਣਾ ਇੱਥੇ ਹੀ ਫਿਰਦਾ ਹੈ। ਵਾਰੀਆਂ ਵਾਲਾ ਆਪਣਾ ਹੋ ਜਾਂਦਾ ਹਰੀ ਬੈਠ ਵਾਲਾ, ਜਿਹੜਾ ਜਮਾਂ ਨਵਾਂ ਕੱਢਿਆ ਠੱਪੇ ਮਾਰਦਾ ਗਿਆ ਇੱਥੋਂ ਕਬੂਤਰ ਆਪਣਾ, ਉਹ ਸਿੱਧਾ ਰੱਬ 'ਚ ਲੱਗ ਗਿਆ। ਉਦੋਂ ਬਾਅਦ ਉਹਦਾ ਨਹੀਂ ਪਤਾ ਕੀ ਬਣੂਗਾ। ਚੱਲ ਉਹਨੇ ਆਉਣਾ ਤਾਂ ਆਈ ਜਾਣਾ, ਨਹੀਂ ਤਾਂ ਨਾ ਸਹੀ, ਚੱਲ ਚੱਲ ਗਿਆ ਪੈਰ, ਕੋਈ ਗੱਲ ਨਹੀਂ, ਜਾਣ ਦੇ ਵੇਖੀ ਜਾਊਗੀ। ਹਾਂਜੀ, ਪਹੁੰਚ ਗਏ ਜੀ ਪਿੰਡ ਕਾਲਚਰਨੀ। ਹਾਂ ਹਾਂ, ਆਈਂ ਚੱਲ ਆਈਂ ਚੱਲ, ਸਾਹਮਣੇ ਹੈ ਜਗਸੀਰ ਕਾ ਘਰ, ਉਹ ਉੱਥੇ ਆ ਮੇਰੇ ਵੀਰੋ ਕਬੂਤਰ ਆਪਣਾ ਜੀ। ਕਹਿੰਦੇ ਗੁਰਦੁਆਰੇ ਵਾਲੀ ਗਲੀ 'ਚ ਘਰ ਆ ਜਗਸੀਰ ਦਾ, ਤੇ ਗੁਰਦੁਆਰੇ ਦੇ ਥੱਲੇ ਬੈਠਾ, ਤਾਂ ਨਹੀਂ ਥੱਲੇ ਵੜਿਆ ਰਾਤ ਵੀ ਤੇ ਹੁਣ ਵੀ ਥੱਲੇ ਬੈਠਾ ਕਹਿੰਦੇ ਜਮਾਂ। ਉੱਥੋਂ ਉੱਡ ਕੇ ਜਗਸੀਰ ਕੇ ਘਰੇ ਉਤਰਨ ਆਉਂਦਾ, ਛਤਰੀ ਲੈ ਆਏ। ਦੇਖਦੇ ਆਂ ਬਾਕੀ ਗਾਹਾਂ ਜਾ ਕੇ ਕੀ ਬਣ- ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ ਜੀ ਸਾਡੇ ਮਿੱਤਰਾਂ ਕੋਲੇ। ਇਹ ਆਪਣੇ ਸੈਟਅਪ ਦਾ ਆਪਾਂ ਦਿਖਾ ਸਕਦੇ ਹਾਂ, ਕੋਈ ਚੱਕਰ ਨਹੀਂ ਹੈ, ਕੋਈ ਚੱਕਰ ਨਹੀਂ।
ਨਹੀਂ, ਖਾ ਦੇ ਕੋਈ ਨੀ, ਚੱਲਾਂ ਤਾਂ ਕੋਈ ਚੱਕਰ ਨਹੀਂ।
ਠੀਕ ਆ, ਮੈਂ ਕਈ ਵਾਰੀ ਕਿਤੇ ਗੁਪਤ ਸੈਟਅਪ ਰੱਖਦੇ ਹੋ ਤੁਸੀਂ, ਕੋਈ ਖਿਡਾਰੀ ਥੋੜੇ ਜਿਹੇ ਵੱਖਰੇ ਚੱਲ ਰਹੇ ਨੇ।
ਬਲੱਡ ਦਿਖਾਉਣਾ।
ਵਿਖਾ ਦਿਓ ਜੀ।
ਗੋਲਾ ਗਾਲਾ ਦਿਖਾ ਅੱਗੇ।
ਹੈਂ, ਦਿਖਾ ਦੇ, ਦਿਖਾ ਦੇ, ਦਿਖਾ ਦੇ। ਮੈਨੂੰ ਲੱਗ ਤੁਸੀਂ ਮੈਨੂੰ ਲੱਗ ਰਿਹਾ ਕੋਈ ਹੋਰ ਬਲੱਡ ਵਿਖਾ ਜਾਓ।
ਇੱਧਰ ਹੋ ਜਾ, ਖੜਦਾ।
ਓਏ ਆਪਣਾ ਕਿੱਥੇ ਹੈ?
ਛੋਟਾ ਹੀ ਨਹੀਂ ਇਹ ਚ।
ਹੈ ਨਹੀਂਗਾ?
ਚੌੜ ਕਰੀ ਜਾਂਦੇ ਆ।
ਸੱਚੀ ਨਹੀਂ ਫੜਿਆ ਹਜੇ?
ਬੈਠਾ ਕਬੂਤਰ, ਆਹ ਆਪਣੀ ਨਿਗਾਹ 'ਚ ਬੈਠਾ ਪਰ।
ਬਸ ਫਿਰ ਠੀਕ ਆ, ਮੈਂ ਕਿਤੇ ਫੜ ਲਿਆ ਫਿਰ ਕੋਈ ਚੱਕਰ ਵਾਲੀ ਗੱਲ ਨਹੀਂ। ਬੜੇ ਬਈ ਕਬੂਤਰ ਬਾਤਰ ਓਕੇ ਰਿਪੋਰਟਾਂ, ਨਵੇਂ ਖੁੱਡੇ ਪਏ ਮੁੰਡੇ ਨੇ, ਸਿਰਾ ਗੱਲਬਾਤ ਆ। ਚੱਲ ਕੋਈ ਗੱਲ ਨਹੀਂ।
ਕਿੰਨੀ ਮਾਰੀ ਨਹੀਂ।
ਹਾਂਜੀ, ਤੇ ਗੁਰਦੁਆਰੇ 'ਚ ਤਾਂ ਬਈ ਦਿਖ ਨਹੀਂ ਰਿਹਾ ਯਾਰ ਕਬੂਤਰ ਹਨਾ। ਪਹਿਲਾਂ ਤਾਂ ਕਹਿੰਦੇ ਵੀ ਤੜਕੇ ਦਾ ਬਾਲੇ ਸਾਨੂੰ ਤਾਂ ਬਾਲੇ ਰੀ ਫੋਨ ਤਾਂ ਵਿਚਾਰੇ ਨੇ ਯਾਰ, ਆਪਾਂ ਹੀ ਬਾਲੇ ਲੇਟ ਆਏ ਆ। ਤੇ ਸਾਨੂੰ ਐਂ ਲੱਗੇ ਜਿਵੇਂ ਹਉ ਬੈਠਾ ਹੁੰਦਾ ਕਬੂਤਰ ਆਪਣਾ, ਠੀਕ ਹੈ। ਉਹ ਕਬੂਤਰ ਦਾ ਸ਼ੱਕ ਪਿਆ ਆਪਣੇ ਤੇ, ਉਹੀ ਲੱਗਦਾ ਮੈਨੂੰ ਤਾਂ ਯਾਰ, ਕਾਲੀ ਨੂੰ ਮਾੜਾ ਗੂੜਾ ਕਾਲਸਰਾ ਹਨਾ, ਵੱਡੀ ਉਮੀਦ ਇਹੀ ਹੋਵੇ ਆਪਣਾ ਕਬੂਤਰ ਸ਼ਾਇਦ। ਚਲੋ ਦੇਖਦੇ ਹਾਂ ਇੱਕ ਮਿੰਟ, ਬੰਦਾ ਡਾਊਨ ਭੇਜਿਆ ਤਾਂ ਹਾਂ, ਜੇ ਆਪਣਾ ਹੋਇਆ ਤਾਂ ਗੱਲ ਬਣ ਜਾਊ। ਆਇਆ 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 ਆਇਆ, ਹੁਣ ਬੋਲ ਜੇ ਨਾ ਮਾਰ ਕੇ ਆਉਂਦਾ ਯਾਰ, ਮੈਨੂੰ ਤਾਂ ਲੱਗਦਾ ਆਪਣਾ ਹੀ ਹੈ ਹਨਾ ਕਿ ਹੋਰ ਹੈ ਕੋਈ ਯਾਰ। ਇਹ ਆਇਆ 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 ਆਇਆ, ਉਹੀ ਆ ਓਏ ਕਿ ਹੋ ਨਹੀਂ ਹੋਰ ਹੈ। ਹਾਂਜੀ, ਫਿਰਦੇ ਆਂ ਤਲਾਸ਼ ਕਰਦੇ, ਪੂਰਾ ਜ਼ੋਰ ਲੱਗਿਆ ਪਿਆ ਜੀ ਮੁੰਡਿਆਂ ਦਾ, ਕਹਿੰਦੇ ਪੂਰੀ ਮਿਹਨਤ ਕਰਾ ਰਿਹਾ ਨਾਲ, ਪੂਰੀ ਫੁੱਲ ਮਦਦ ਕਰਾ ਰਿਹਾ ਆਪਣੇ ਯਾਰ ਕਾਲਝਰਾਨੀ ਵਾਲੇ, ਠੀਕ ਹੈ ਕਿ ਨਹੀਂ?
ਮੁੜ ਕੇ ਗਿਆ ਯਾਰ ਆਏ ਪਰੇ ਨੂੰ।
ਉਹ ਯਾਰ ਬਸ ਮੂੰਹ ਆਪਦਾ ਹੀ ਉਹਦੇ ਆਖਣ ਨੂੰ ਭੈੜਾ ਵੀ ਆਪ ਤੂੰ ਸਾਡੇ ਤੋਂ ਟਾਈਮ ਤੇ ਨਹੀਂ ਉਪੜਿਆ ਗਿਆ ਤੇ।
ਮੈਂ ਫੋਨ ਕਰੀ ਆ ਜਾ ਓਏ ਆਇਆ ਇੱਥੇ ਬੈਠਾ ਹੈ।
ਹਾਂ ਨਹੀਂ ਉਹ ਯਾਰ ਘਰੇ ਮੈਨੂੰ, ਮੈਂ ਤੈਨੂੰ ਕੀ ਦੱਸਾਂ ਹੁਣ, ਚੱਲ ਵੀਡੀਓ ਕੱਟੀ ਦੱਸੂਗਾ ਮੈਂ ਕਿਹੜੇ ਕੰਮ ਸੀਗਾ, ਬਸ ਮੈਂ ਤਾਂ ਹੀ ਨਹੀਂ ਆਇਆ ਗਿਆ, ਨਹੀਂ ਤਾਂ ਮੋਦੀ ਆ ਜਾਂਦਾ। ਹਾਂਜੀ, ਭਾ ਲਿਆ ਜੀ ਕਬੂਤਰ ਤੇ ਉਹ ਬਹਿ ਗਿਆ ਜੀ ਆ ਕੇ ਗੁਰੂ ਘਰ ਤੇ।
ਆਹ ਕਬੂਤਰ ਵੀ ਹੈ ਨਹੀਂ ਪਿੰਡ ਦੀ, ਆਹ ਕਬੂਤਰ ਵੀ ਹੈ ਨਹੀਂ ਪਿੰਡ ਦਾ।
ਗੱਲ ਸੱਚੀ ਸੀ ਮੁੰਡਿਆਂ ਦੀ, ਜਮਾ ਰਿਪੋਰਟ ਐਨ ਇੱਕ ਨੰਬਰ। ਉਹ ਦੇਖੋ, ਉਹ ਦੇਖੋ ਆ ਬੈਠਾ ਹਰੀਆਂ ਬਗਲਾਂ, ਆਏ ਹਾਏ।
ਮੈਂ ਦੱਸਿਆ ਤੈਨੂੰ, ਮੈਂ ਇੱਥੇ ਹੈਗਾ ਕਬੂਤਰ ਕੱਲ ਹੱਥ ਨੇ ਬੜਾ ਸੱਤ ਵਜੇ ਆ ਕੇ ਜਮਾ।
ਚੱਲ ਕੋਈ ਨਾ, ਕੋਈ ਨਾ। ਅੱਛਾ, ਤੁਹਾਡੇ ਪਿੰਡ ਦਿਨੇ ਵੀ ਉੜਦਾ ਦੇਖਿਆਗਾ ਭਾਜੀ ਇਹ?
ਹਾਂਜੀ, ਅਸੀਂ ਤਾਂ ਆਪ ਤਾਂ ਕੰਮ ਸੀ, ਅਸੀਂ ਤਾਂ ਆਪ ਨਹੀਂ ਦੇਖਿਆ।
ਜਮਾ ਦੇਖਿਆ ਗਿਆ? ਤੇ ਫਿਰ ਤੁਸੀਂ ਕਦੋਂ ਵੇਖਿਆ? ਅੱਛਾ ਅੱਛਾ,
ਅਸੀਂ ਤਾਂ ਸੱਤ ਵਜੇ ਵੜਦਾ ਵੇਖਿਆ ਉਹਦੇ ਖੇਤ ਜਾਂਦੇ ਹਲ ਮਾਰਨੇ ਯਾਰ ਦੀ। ਇਹ ਵਾਲਾ ਕਬੂਤਰ ਵੜ ਗਿਆ ਇੱਥੇ ਸੱਤ ਵਜੇ ਹੱਥ ਨੇ।
ਸੱਤ ਵਜੇ।
ਮੈਂ ਕੋਈ ਨਾ ਰੜ ਕੇ ਵੇਖਾਂ ਕੀ ਦਾ ਕੀ ਦਾ ਹੈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਦਿਨੇ ਵੀ?
ਤੇ ਪਰ ਸਾਡੇ ਪਿੰਡ ਦੇ ਬੰਦੇ ਨੇ ਜ਼ਰੂਰ ਦੇਖਿਆ ਇੱਕ ਵਜੇ ਫਿਰਦਾ ਇਹ ਦੇਣੇ ਉੱਚਾ ਫਿਰਦਾ ਇਹ।
ਦਿਨੇ ਉੱਚਾ।
ਇਹਦੇ ਨਾਲ ਕਬੂਤਰ ਇੱਕ ਹੋਰ ਸੀ, ਉਹ ਸਾਡੇ ਪਿੰਡ 'ਚ ਬਹਿ ਗਏ ਬੰਦੇ ਦੇ।
ਠੀਕ ਹੈ,
ਉਹ ਨਹੀਂ ਪਤਾ ਕਿਹੜਾ ਸੀ ਕਿਹੜਾ ਡੰਗ ਨੂੰ ਦੱਸਿਆ ਨਹੀਂ ਆਪਾਂ ਨੂੰ ਕਿਹੜੀ ਸੀ, ਪਰ ਬੈਠਾ ਦੇ ਨਾਲ ਕਬੂਤਰ ਇੱਕ ਹੋਰ ਵੀ ਹੈ, ਦੋਨੇ ਆ ਜੀ ਪਿੰਡ 'ਚ ਬਹਿ ਕੇ ਤੇ
ਠੀਕ ਹੈ, ਠੀਕ ਠੀਕ ਹੈ, ਠੀਕ। ਉਹ ਪਿੰਡ 'ਚ ਬਹਿ ਗਏ ਦੇ ਹੈ, ਪਿੰਡ 'ਚ ਫੱਬੋ ਫੜਦੇ ਤੁਹਾਡੇ ਯਾਰ ਹੈ।
ਫਿਰ ਲੈਂਦੇ ਹੀ ਆ, ਖੋਲੀ ਵੜਦਾ ਕਬੂਤਰ ਵਾਲਾ ਕੋਈ ਨਹੀਂ ਹੂੰ
ਠੀਕ ਹੈ, ਠੀਕ ਹੈ। ਉਹਨੇ ਗੱਲ ਆ ਨਹੀਂ ਆਏ ਆ ਨਾ ਹੁਣ ਜਿਵੇਂ ਤੁਸੀਂ ਹੁਣ ਜਿਵੇਂ ਇਹਨਾਂ ਨੇ ਆਪਾਂ ਨੂੰ ਫੋਨ ਕਰਤਾ ਆਪਣੇ ਮਿੱਤਰ ਹਨਾ, ਇਹ ਮੋੜ ਦਿੰਦੇ, ਇਹ ਨਹੀਂ ਫੜਦੇ ਫੁੜਦੇ ਨਾ ਰੱਖਦੇ ਕਿਸੇ ਦਾ, ਠੀਕ ਹੈ। ਇਹਨਾਂ ਦੇ ਅਸੂਲ ਕੁਝ ਹੋਰ ਹੈ। ਤੇ ਉਹ ਪਿੰਡ 'ਚ ਹੋਰ ਚਿੜੀ ਮਾਰ ਵੜਿਆ ਹੈ। ਚੱਲ ਕੋਈ ਗੱਲ ਨਹੀਂ, ਇਹਨਾਂ ਚੌੜ ਚੌੜ ਚ ਇਹਨਾਂ ਨੂੰ ਚਿੜੀ ਮਾਰ ਕਹਿੰਦੇ, ਉਹਨਾਂ ਸਾਡਾ ਮੋਹ ਪਿਆਰ ਬਾਹਲਾ ਇਹਨਾਂ ਨਾਲ।
ਨਹੀਂ ਨਹੀਂ
ਤੇ ਨਹੀਂ ਜੇ ਫਿਰ ਦੇਖੋ ਭੈਣ ਲੈ ਆਪਣਾ ਕਬੂਤਰ ਆਇਆ, ਆਪ ਸੱਦਿਆ, ਕਹਿੰਦੇ ਆਜੋ ਵੀ ਕਬੂਤਰ ਫਿਰਦਾ, ਛੇਤੀ ਛੇਤੀ ਆਪਾਂ ਫੜਦੇ ਹਾਂ, ਹੋਟਲ ਲੈ ਫੜ ਕੇ ਦਿੰਨੇ ਹੈਗੇ। ਇਦੂ ਹੋਰ ਉਹਦੇ ਆਖਣ ਨੂੰ ਭਲਾ ਮਾਨਸ ਬੰਦੇ ਕਿੱਥੇ ਟੱਕਰਨਗੇ ਬਾਈ ਯਾਰ, ਹੈਂ, ਜਿਹੜੇ ਆਪ ਫੋਨ ਲਾ ਕੇ ਆਪ ਦੱਸਦੇ ਕਬੂਤਰਾਂ ਦਾ। ਚੱਲ ਕੋਈ ਗੱਲ ਨਹੀਂ, ਦੇਖਦੇ ਆ ਫੜ ਕੇ ਕੀ ਬਣਦਾ, ਫੜਿਆ ਜਾਂਦਾ ਕਿ ਨਹੀਂ। ਆਉਂਦਾ ਜੀ, ਆਉਂਦਾ, ਕੰਮ ਨੇੜੇ ਹੀ ਹੈ ਜੀ।
ਇੱਕ ਤਾਂ ਮਿੰਟ ਹੀ ਉੱਡਿਆ ਲੈ, ਇਹ ਆ ਗਿਆ ਲੈ।
ਪਾਣੀ ਚੱਲ ਪਿਆ ਜੀ, ਪਾਣੀ ਚੱਲ ਪਿਆ ਜੀ। ਆਇਆ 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 ਕੰਜਰ ਦਿਆ, ਉਹੀ ਗੱਲ ਫਿਰ ਤੇਰੀ ਬੇਇੱਜ਼ਤੀ ਕਰੇ ਨਾ ਸਾਡੀ। ਉੱਡੂਗਾ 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 ਉੱਡੂਗਾ।
ਭਾਈ ਬਾਹਲੇ ਏਰੀਆ ਇੱਥੇ ਬਹਿ ਗਿਆ ਸੀ ਆ ਕੇ ਯਾਰ, ਮੈਂ ਅਸੀਂ ਨਾ
ਆ ਹੁਣ ਬਾਹਰ ਟਾਈਮ ਜਿਹਾ ਲਾਈ ਜਾਂਦਾ ਨਾ ਯਾਰ।
ਪੀਣਾ ਆਇਆ ਪਹਿਲਾਂ ਕਿ ਘੁੱਟ ਕੇ।
ਆਇਆ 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 ਪੁੱਤ, ਆਇਆ ਆਇਆ ਆਇਆ, ਛੱਡ ਜਾਊਗਾ। ਆਇਆ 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 ਪੁੱਤ, ਆਇਆ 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 ਆਇਆ। ਉਲਝਿਆ ਪਿਆ ਹੁਣ ਓਏ, ਇੱਕ ਮਿੰਟ ਪਾਣੀ ਨਾ ਛਾਲ ਜਾ, ਹੁਣ ਛਤਰੀ ਤੇ ਆ ਜਾਂਦੇ। ਆਇਆ ਆਇਆ, ਛਤਰੀ ਤੇ ਆਉਂਦੀ ਚੱਸ ਕਰੀ ਜਾਂਦਾ ਓਏ। ਆਇਆ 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 ਆਇਆ।
ਆਇਆ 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 ਆਇਆ। ਛਤਰੀ ਦੀ ਵੀ ਆਉਂਦੀ ਕਰਦਾ ਯਾਰ। ਆਇਆ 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 ਹੈ। ਫਿਰ ਪਾਣੀ 'ਚ ਫਿਰ ਪਾਣੀ ਚੱਕ ਲਾ ਜਾਂਦਾ, ਫਿਰ ਹੋਰ ਕੀ ਹੈ, ਫੇਰ ਹੋ ਗਿਆ ਪਾਣੀ ਤੇ। ਹਾਂਜੀ, ਕਬੂਤਰ ਤਾਂ ਲਾ ਲਿਆ, ਛਤਰੀ ਤੇ ਆ ਗਿਆ। ਤੈਅ ਭਾਲਦਾ ਜੀ, ਠੀਕ ਹੈ ਕਿ ਨਹੀਂ? ਆਪਦੀ ਆਪਦੀ ਤੈਅ ਤੇ ਸੌਖਾ ਹੋ ਗਿਆ। ਬਾਕੀ ਬੋਲ ਮਾਰੇ, ਠੀਕ ਹੈ। ਬਾਬੂ ਉਸਤਾਦ ਜੀ ਨੇ ਪਾਣੀ ਪੂਣੀ ਛਾਲੇ ਤੇ ਫੇਰ ਕਬੂਤਰ ਕਾਬੂ ਚ ਆਇਆ, ਠੀਕ ਹੈ ਕਿ ਨਹੀਂ? ਤੇ ਹੁਣ ਉੱਡਣਾ ਜਾਵੇ ਕਿਤੇ, ਕੰਮ ਉਹੀ ਹੋ ਜਾਣਾ ਹੈ। ਨਹੀਂ ਨਹੀਂ, ਫਿਰ ਵੀ ਸਿੱਧਮ ਸਿੱਧਾ ਹੀ ਆਊਗਾ ਇਹ ਭੈਣ, ਉਹੀ ਬਾਲ ਸਿੱਧਮ ਸਿੱਧਾ ਆਊਗਾ ਹੋਏ ਬਈ। ਜੇ ਦੂਜੂ ਲਾਣਾ ਤਾਂ ਦੂਜੂ ਪਰ ਸਿੱਧਮ ਸਿੱਧੇ ਲੈਂਦੇ ਆ ਕਬੂਤਰ ਇਹ ਆਪਣੇ। ਉਹ ਬਾਰੀ ਉਹ ਪੈਂਦੀ ਆ ਨਾ ਤੁਹਾਡੇ, ਥੋੜੀ ਨੀਵੀਂ ਆ ਬਾਰੀ ਹੈ ਨਾ ਯਾਰ।
ਨੇੜੇ ਕਰ ਲਾ ਬਾਈ।
ਬਹਿ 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 ਬਹਿ। ਉਹ ਜਲੂਸ ਕੱਢਦਾ ਕਬੂਤਰ ਨੇ ਨਾ ਓਏ, ਆਪਣੇ ਨੇ ਨਾ ਆਊਗਾ। ਉਹ ਹੁਣ ਨਹੀਂ ਆਂਦਾ, ਹੁਣ ਨਹੀਂ ਆਂਦਾ ਕਬੂਤਰ।
ਆਂਦਾ ਕਿੱਥੇ ਆ ਕਬੂਤਰ? ਉਹ ਕੁੱਤੇ ਹੀ ਫੜਦਾ ਮੈਂ ਕਬੂਤਰ।
ਚੱਲ ਫਿਰ ਐਂ ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਫੜਦਾ।
ਛੱਡ, ਮੈਂ ਹੁਣ ਫੜ ਦੂੰ।
ਲਓ ਜੀ, ਕਬੂਤਰ ਫੇਰ ਛਤਰੀ ਤੇ ਚੜਾ ਲਿਆ, ਠੀਕ ਹੈ।
ਔਰਲੀ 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 ਬਾਰੀ ਚਲਾਈ।
ਕਬੂਤਰ ਫੇਰ ਟੈਂਕੀ ਦੀ ਚੜ ਗਿਆ ਆਪਣੀ ਤੇ ਆ ਕੇ। ਜਗਸੀਰ ਜੀ ਹੁਣ ਆਪਦੇ ਹਿਸਾਬ ਤੇ ਫੜਨਗੇ। ਚੱਲ ਨਹੀਂ ਨਹੀਂ, ਹਜੇ ਤੱਕ ਕਰੀ ਜਾਂਦਾ ਸੈਟਿੰਗ ਜੀ। ਉਹ ਤੇਰਾ ਦੂਜਾ ਫੇਰ ਉੱਡੇ ਦਾ ਡੋਰ ਜਿਹਾ, ਮੈਨੂੰ ਪਤਾ ਹੈ ਉਹਨੇ ਡਾਉਣਾ, ਗਾਰੰਟੀ ਆ ਆਪਣੀ। ਡੋਰ ਜਿਹਾ ਉੱਡੂਗਾ ਤੇਰਾ ਫੇਰ ਐਤਕੀ, ਦੱਸਤਾ ਤੈਨੂੰ ਮੈਂ।
ਕੰਨੀ ਕਰ ਲੈ ਕਬੂਤਰ ਕਿੰਨੇ ਉੱਡੀ ਜਾਵੇ ਉਹ।
ਚੱਲ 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 ਜਗਸੀਰ। ਵੱਡੇ ਖੁੱਡਿਆਂ ਦਾ ਲੈਂਦਾ ਕਬੂਤਰ ਹੈ ਨਾ, ਐਂ ਬਹੁਤ ਔਖਾ ਲੈਂਦਾ ਕਬੂਤਰ। ਤੈਨੂੰ ਲਏਗਾ ਤਾਂ ਆਖਣਾ ਕੀ ਹੱਲ ਕਿਵੇਂ ਆ, ਨਹੀਂ ਲੈਂਦਾ, ਮੈਨੂੰ ਪਤਾ ਕਬੂਤਰ। ਮੈਂ ਤੈਨੂੰ ਦੱਸਿਆ ਜਗਸੀਰ, ਇਹ ਸਿੱਧੇ ਹੀ ਛਤਰੀ ਤੇ ਲੈਂਦੇ ਕਬੂਤਰ ਆਪਣੇ ਘਰੇ ਇਹ।
ਬਾਈ ਉਹੀ ਫੜ ਲੈਣਾ ਯਾਰ, ਕਿਉਂ?
ਹਾਂ, ਫੇਰ ਉੱਠ ਗਿਆ ਕਬੂਤਰ, ਫੇਰ ਚਿਰੀ ਮਾਰੀ ਉਸਤਾਦ ਭਾਈ, ਚਿਰੀ ਮਾਰੀ ਉਸਤਾਦ ਕਰਤੀ ਫੇਰ।
ਆ ਜਾ ਕਰਾਂ।
ਦੇਖਤੇ ਹੈਂ ਕਿਆ ਬਣਤਾ ਹੈ।
ਦੋ ਵਾਰੀ ਉੱਡ ਗਿਆ ਕਿਹੜਾ ਕਿਤੇ।
ਤੀਜਾ ਬਸ ਫਾਈਨਲ ਹੀ ਹੋਊਗਾ ਹੁਣ। ਆਇਆ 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 ਆਇਆ। ਲੈ ਯਾਰ, ਹੁਣ ਇਦੂ ਸਿਆਣਾ ਕੀ ਕਰੇ ਇਹ? ਹੁਣ ਵੀ ਸਿੱਧਾ ਸਿੱਧੀ ਲਾਲ ਨੂੰ ਭਰਾ ਨੇ ਆਪਾਂ, ਠੀਕ ਹੈ ਕਿ ਨਹੀਂ ਹੈ?
ਉਹ ਪਹਿਲਾਂ ਖੋਲਿਆ ਬਾਹਰ।
ਹਾਂ, ਬਾਰ ਬੂਰ ਖੋਲ ਕੇ ਨਾ
ਉਹ ਫਾਇਰ ਜਾ ਉੱਤੇ ਕੇ ਕਿੱਥੇ ਨਾ ਯਾਰ।
ਕਬੂਤਰ ਤੀਜੀ ਵਾਰੀ ਉੱਡ ਗਿਆ ਬਾਬੇ, ਤੀਜੀ ਵਾਰੀ। ਉਹ ਸੱਚੋ ਭਰਾਵਾ, ਵਾਰੀ ਵਾਲੇ ਕੀ, ਮੈਂ ਤਾਂ ਦੋ ਸਾਂਭੀ ਵੀ ਜਾਨਾ, ਭੁੱਲ ਹੀ ਗਿਆ। ਬਦਾਮ ਦੇ ਕੇ ਛੱਡਾਏ ਪਿੰਜਰੇ ਮੈਂ ਤੜਕੇ ਦੇ ਉਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਪਿੰਡ ਨੂੰ ਚੱਲਦੇ ਆ ਬਈ ਯਾਰ, ਹਨਾ। ਕਬੂਤਰ ਤਾਂ ਕਰਾ ਨਹੀਂ ਫੜਿਆ ਗਿਆ। ਹਾਂਜੀ, ਤੇ ਮੈਂ ਕਿਹਾ ਆਪਾਂ ਚੱਲਦੇ ਆ ਘਰੇ ਵੀ, ਕਬੂਤਰੋਂ ਆਪੇ ਫੜ ਲੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਘਰੇ ਇੱਕ ਤਾਂ ਬਈ ਵਾਰੀ ਵਾਲੇ ਕਬੂਤਰਾਂ ਨੂੰ ਬਦਾਮ ਪਾਉਣ ਵਾਲੇ ਪਏ ਆ, ਬਾਹਲੇ ਲੇਟ ਹੋ ਗਏ ਹਨਾ। ਇੱਕ ਜਿਹੜੇ ਸਾਂਭੀ ਵਾਲੇ ਕਬੂਤਰ ਉਹਨਾਂ ਨੂੰ ਪਾਣੀ ਪੂਣੀ ਦੇਣ ਵਾਲਾ ਹੋਊਗਾ। ਇੱਕ ਜਿਹੜੇ ਨਵੇਂ ਛੱਡੇ ਸੀ ਮੈਨੂੰ ਲੱਗਦਾ ਉਹ ਵੀ ਆਪਣੇ ਮੁੜਿਆ ਏ, ਉਹ ਵੀ ਛਤਰੀ ਤੇ ਬੈਠੇ ਵਿਚਾਰੇ ਨਵੇਂ ਕਬੂਤਰ ਵੀ। ਤਾਂ ਕਰਕੇ ਮੈਂ ਵੀ ਮੈਂ ਜਾਂਦਾ ਘਰੇ, ਮੈਨੂੰ ਮੋਟਰਸਾਈਕਲ ਦੇ ਦਿਓ ਤੁਹਾਡਾ ਵੀ। ਸੁਖਜਿੰਦਰ ਕਹੂੰਗਾ ਗਿਆ ਸੀ ਮੈਨੂੰ ਦੋ ਪੈਸੇ ਦਿਓ, ਫੜ ਜਾਓ ਯਾਰ।
ਉਹ ਤਾਂ ਸੁਖਜਿੰਦਰ ਗਿਆ ਸੀਗਾ ਬਈ ਛੱਡਣ ਮੈਨੂੰ ਹਨਾ, ਉੱਥੇ ਆਪਣੇ ਗਿਆ ਸੀ ਮੇਰੇ ਨਾਲ, ਤੇ ਉਹਨੂੰ ਘਰੋਂ ਫੋਨ ਆਈ, ਕਹਿੰਦਾ ਬਈ ਮੈਂ ਤਾਂ ਜਾਣਾ ਘਰੇ ਮੈਨੂੰ, ਕਹਿੰਦਾ ਮੈਂ ਵੀ ਤੂੰ ਜਾ ਵੜਾ ਫਿਰ ਹਨਾ। ਤੇ ਹੁਣ ਮੈਂ ਉਹਨਾਂ ਦਾ ਜਗਸੀਰ ਕਾ ਮੋਟਰਸਾਈਕਲ ਲੈ ਕੇ ਆਇਆ ਯਾਰ, ਕਹਿੰਦੇ ਕੋਈ ਨਾ ਤੂੰ ਮੋਟਰਸਾਈਕਲ ਲੈ ਜਾ, ਕਬੂਤਰ ਫੜ ਲਾਂਗੇ ਆਪੇ, ਤੇ ਅਸੀਂ ਛੱਡ ਆਵਾਂਗੇ ਨਾ ਮੋਟਰਸਾਈਕਲ ਲੈ ਆਵਾਂਗੇ। ਮੈਂ ਕਿਹਾ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਬਾਬੇ ਉਹ ਕਬੂਤਰ ਵੀ ਧੁੱਪੇ ਮੱਚ ਗਏ ਆਪਣੇ ਤਾਂ। ਚਲ ਕੋਈ ਦਿੱਕਤ ਨਹੀਂ ਯਾਰ, ਖੜ ਚੋ ਪਹਿਲਾਂ ਤਾਂ ਦੇਖਣ ਦਾ ਮੈਨੂੰ ਆਪਣੇ ਪੂਰੇ ਆ। ਉਹ ਸ਼ਾਹ ਖਾਇਆ ਬੈਠਾ, ਸਪੇਅਰ ਆਇਆ, ਕਬੂਤਰੀ ਆਈ ਬੈਠੀ ਆ, ਓਕੇ। ਬੈਠਾ ਵਾਲੇ ਦਾ ਮਤਲਬ ਇਹ ਬਾਰੀ ਵਾਲਾ ਕਬੂਤਰ ਆਪਣਾ ਨਹੀਂ ਬੈਠਾ ਹਨਾ, ਅੰਦਰ ਰਵਣੀ ਵੀ ਆਇਆ ਬੈਠਾ। ਹਾਂਜੀ ਮੇਰੇ ਵੀਰੋ, ਲੀਓ ਨੂੰ ਵੀ ਪਾ ਦੀ ਰੋਟੀ, ਬਹੁਤ ਜ਼ਿਆਦਾ ਲੇਟ, ਆਪ ਤਾਂ ਹਜੇ ਵੀ ਨਹੀਂ ਖਾਧੀ। ਮੈਂ ਚੱਲ ਇਹਨੂੰ ਤਾਂ ਵਿਚਾਰ ਨੂੰ ਪਾ ਦੀ, ਇਹਦਾ ਕਿਉਂ ਵਰਤ ਰਖਾਇਆ ਯਾਰ। ਤੇ ਬਈ ਇੱਕ ਕਬੂਤਰੀ ਬਾਹਰ ਰਹੀ ਆ ਆਪਣੀ ਗੁਲਾਬੀ ਟੂਸੇ ਤੇ ਹਰੀ ਟੋਰੀ ਵਾਲੀ ਹਨਾ, ਉਹ ਵੀ ਸਿੱਧੀ ਆ ਗਈ ਸੀ। ਅੱਜ ਆਪਾਂ ਇਹ ਉੱਥੇ ਗਏ ਆ ਨਾ ਕਾਲ ਚਰਾਣੀ, ਉਦੋਂ ਸਿੱਧੀ ਆਈ ਬੈਠੀ ਸੀ ਛਤਰੀ ਤੇ। ਮੈਂ ਕਿਹਾ ਚੱਲ ਲਾਉਣੇ ਆ ਹਨਾ। ਕਾਂਤਰਾਂ ਵਾਲਾ ਵੀ ਉੱਡ ਉੱਡ ਕੇ ਆ ਗਿਆ ਸੀਗਾ ਆਪੇ ਵਧੀਆ ਬੰਦ ਲਾ ਕੇ, ਘੰਟਾ ਡੇਢ ਘੰਟਾ ਦੋ ਘੰਟੇ ਉੱਡਿਆ ਹੋਣਾ ਉਹ ਵੀ। ਤੇ ਇਹ ਕਬੂਤਰੀ ਵੀ ਆਈ ਬੈਠੀ ਤੇ ਇਹਦੇ ਮੈਂ ਲਾਉਣ ਲੱਗਿਆ ਉਦੋਂ ਮੈਥੋਂ ਦੋ ਵਾਰੀ ਉੱਡ ਗਈ ਯਾਰ, ਠੀਕ ਆ, ਦੁਪਹਿਰੇ ਜੇ, ਫਿਰ ਦੋ ਵਾਰੀ ਉੱਡ ਕੇ ਫੇਰ ਪਾਸੇ ਬਹਿ ਗਈ ਕੋਠੀ ਤੇ। ਬਸ ਉਹਦਾ ਕਰਕੇ ਕਬੂਤਰੀ ਬੰਨ ਰੱਖੀ ਤਾਂ ਹਾਂ। ਤੇ ਬਾਕੀ ਬੈਠ ਵਾਲਾ ਵੀ ਬੈਠ ਗਿਆ ਸੀਗਾ, ਬਸ ਠੀਕ ਵਧੀਆ ਉੱਡਿਆ ਆ। ਤੇ ਇੱਕ ਨਵਾਂ ਕਬੂਤਰ ਆਇਆ ਫਿਰਦਾ ਸੀ ਇੱਥੇ, ਉਹਦੀ ਵੀ ਚਿੜੀ ਮਾਰੀ ਕਰਦੇ ਸੀਗੇ, ਉਹ ਵੀ ਮੈਂ ਪਾਣੀ ਪਾਇਆ ਹਨਾ, ਪਾਣੀ ਪਾ ਕੇ ਪਾਸੇ ਕੋ ਚਿੱਗੀ ਲੱਗ ਉਹ ਉੱਡ ਗਿਆ, ਉਹ ਵੀ ਨਹੀਂ ਫੜਿਆ ਗਿਆ। ਤੇ ਆਪਣਾ ਹਰੀਆਂ ਬਗਲਾਂ ਵਾਲਾ ਵੀ ਨਹੀਂ ਪਤਾ ਕੋਈ ਹਜੇ ਫੜਿਆ ਗਿਆ ਕਿ ਨਹੀਂ। ਤੇ ਬਾਕੀ ਜਿਹੜੇ ਕਬੂਤਰਾਂ ਦੀ ਕੱਲ ਨੂੰ ਵਾਰੀ ਸੀਗੀ ਤੇ ਉਹਨਾਂ ਨੂੰ ਵੀ ਬਦਾਮ ਬਦੂਮ ਪਾ ਤੇ ਆਪਾਂ ਉਸ ਹਿਸਾਬ ਤੇ ਵੀ ਵਿਹਲੇ ਹੋ ਜਾਣ। ਤੇ ਸਾਂਭੀ ਜਾਂਦੇ ਬਾ ਦੋ ਕਬੂਤਰ ਹਨਾ ਯਾਰ, ਮਾੜੇ ਬਦਾਮ ਵੱਧ ਦੇ ਬੈਠੇ ਹੋ ਅੱਜ ਯਾਰ, ਊਂ ਤਾਂ ਚੱਲ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਰੱਤਾ ਜਿਹਾ ਥੋੜਾ ਜਿਹਾ ਠੀਕ ਚੱਲ ਰਿਹਾ, ਬਗਲ ਟੂਸਲਾ ਇੱਧਰਲਾ ਚਿੱਟਾ ਇਹ ਥੋੜਾ ਜਿਹਾ ਡਾਊਨ ਹੀ ਚੱਲ ਰਿਹਾ ਕੰਮ ਇਹਦਾ ਵਿਚਾਰੇ ਦਾ। ਬਾਕੀ ਬਸ ਆਹੀ ਯਾਰ ਰਿਪੋਰਟਾਂ ਸਭ ਕੁਝ ਓਕੇ ਆ ਨਾ, ਇਹ ਬਹੁਤ ਚੱਲੀ ਜਾਂਦਾ ਸਾਰਾ ਸੀਨ ਨਾਲ ਨਾਲ ਹੀ। ਬਾਬੇ ਇਧਰੋਂ ਇਹਨੇ ਗੰਦ ਪਾ ਰੱਖਿਆ ਬਾਬੇ ਯਾਰ, ਆਪਣੀ ਕਿੱਥੇ ਐ ਟੂਸਿਆਂ ਵਾਲੀ ਕਬੂਤਰੀ ਨੇ। ਉਹ ਆ ਤਾਂ ਅੱਜ ਤਾਂ ਸਿੱਧੀ ਆ ਗਈ ਸੀ ਯਾਰ, ਉਦੋਂ ਬਾਅਦ ਲਾਉਂਦੇ ਤੋਂ ਉੱਡ ਗਈ ਦੋ ਵਾਰੀ, ਐਸੀ ਡਰ ਡਰ ਗਈ, ਪਤਾ ਨਹੀਂ ਕੀ ਇਹਦੇ ਮਨ ਚ ਆਈ। ਹੁਣ ਇੱਕ ਕੋਠੀ ਤੋਂ ਦੂਜੀ, ਦੂਜੀ ਤੋਂ ਤੀਜੀ ਐ, ਤਿੰਨ ਕੋਠੀਆਂ ਬਦਲੀ ਜਾਂਦੀ, ਉੱਡ ਖੜਦੀ ਬਹਿ ਜਾਂਦੀ ਐ, ਵਿੱਚ ਕਮਾਨ ਖਤਮ ਐ, ਠੀਕ ਐ, ਨਹੀਂ ਤੜਕੇ ਦੀ ਫਿਰਦੀ ਐ ਆਪਦੀ ਲੈ ਆ ਆਉਂਦੀ। ਲੈ ਵੀ ਕੀ ਤੂੰ ਸਾਬਤ ਕੀ ਕਰਨਾ ਚਾਹੁੰਦੀ ਐ? ਹੈਂ, ਗਲੱਕ ਗਲੱਕ ਹੀ ਰਵੇਂਗੀ ਤੂੰ ਸਿਰੇ ਦੀ, ਲੱਗ ਗਿਆ ਬਸ ਰਵਾ ਹੈ ਨਹੀਂ ਕੰਮ ਦੀ ਯਾਰ। ਕਬੂਤਰੀ ਹਜੇ ਵੀ ਨਹੀਂ ਆਈ ਬਈ ਯਾਰ, ਇੰਨੀ ਬੇਸ਼ਰਮ ਹੋ ਗਈ ਯਾਰ, ਭੈਣ ਕਮਾਲ ਕਰੀ ਜਾਂਦੀ ਐ, ਜਮਾਂ ਹੀ ਲੱਟ ਨਿਕਲੀ ਇਹ ਤਾਂ ਯਾਰ। ਮੈਂ ਤਾਂ ਸਿਆਣੀ ਸਮਝਿਆ ਸੀ ਇਹਨੂੰ। ਆ ਗਈ ਆ ਗਈ ਆ ਗਈ ਮੇਰੇ ਵੀਰੋ, ਉਹ ਛਤਰੀ ਦੇ ਪਰਲੇ ਪਾਸੇ ਵੀ ਬੈਠੀ ਸੀ।
ਆ ਗਈ, ਆਈ, ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਲਾ ਲਿਆ ਹੁਣ ਮੈਂ, ਠੀਕ ਹੈ। ਲਿਓ ਡਾਹਣਾ ਇੱਧਰ ਗਲੀਸ ਕਰੂੰ ਤੈਨੂੰ ਮੱਕਿਆ ਹੋਈ ਪਹਿਲਾਂ। ਹਾਂਜੀ, ਨਜ਼ਰ ਨਾ ਲੱਗ ਜੇ ਜੀ। ਕਾਲਾ ਟਾਇਰ ਪਾ ਲੈਂਦਾ, ਮੈਂ ਕਿਹਾ ਸੀ ਨਾ ਚਿੱਟਾ ਪਾ ਕੇ ਲਿਆਉਣਾ, ਕਾਲਾ ਕਦੋਂ ਪਾ ਕੇ ਲਿਆਂਦਾ ਹੈ ਓਏ?
ਚਿੱਟੇ ਮੁੱਕੇ ਵੀ ਕੋਲੇ।
ਜਾ ਓਏ ਕੰਜਰ ਦਿਓ, ਇਹ ਕਿਸੇ ਗੱਲ ਨੂੰ ਹੀ ਪਵਾਇਆ ਹੁਣ ਹੈ, ਠੀਕ ਹੈ।
ਅਸੀਂ ਅੱਧਾ ਖੱਟਾ ਅੱਧਾ ਲਾਲ ਪਾਉਂਦੇ ਸੀ। ਹਾਂ,
ਇਹ ਨੇਰੀ ਨੂੰ ਵੇਖ ਕੇ ਪਵਾਇਆ। ਹਾਂ ਵੀ ਤਗੜੇ ਝੱਖੜ ਝੋਲੇ ਹੋਣਗੇ ਤੇ ਕੱਲ ਨੂੰ ਕਿਤੇ ਮਲੋਟ ਵੀ ਨਾ ਟੱਪੇ ਆਪਣਾ, ਪਹਿਲੇ ਕਿਤੇ ਬਾਈ ਰਾਹ ਛੱਡੀਆਂ ਦੇ ਖੜੇ, ਠੀਕ ਹੈ ਕਿ ਨਹੀਂ?
ਖਾਣਾ ਹੋਊਗਾ ਰਾਤ ਨੂੰ।
ਨਹੀਂ ਬਹੁਤ ਯਾਰ ਬਈ ਸਹੀ ਕੀਤਾ ਕੰਮ ਆ, ਬਹੁਤ ਵਧੀਆ ਕੰਮ ਕੀਤਾ। ਉਹ ਮਗਲੈਲ ਵੀ ਯਾਰ ਲੈ ਕੇ ਆਉਣਾ ਸੀ ਨਾ ਯਾਰ ਆਪਾਂ, ਹੈ ਨਹੀਂ, ਹੈ ਨਹੀਂ ਮਗਲੈਲ ਹੈ ਨਹੀਂ।
ਮਨਾਲ ਵੇਖ ਰਹੇ ਨੇ ਕਿੰਨਾ ਘੱਟ ਗਲਾਸ ਚੱਕ ਲਈ ਫਿਰ। ਹੈ ਨਹੀਂ, ਜਮੀ ਹੈ ਨਹੀਂ। ਦੇਖਿਆ ਖੋਲ ਕੇ ਤੂੰ?
ਹੋਰ ਫੇਰ ਮੋਟਰਸਾਈਕਲ ਜਮਾਂ ਜੱਬਾ ਜਾਊ ਆਪਣਾ ਭੈਣ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ। ਇਹ ਗੱਲ ਪ੍ਰਤਿਆਈ ਹੈ, ਜਿੱਦਣ ਆਪਾਂ ਕਬੂਤਰ ਸਾਂਭਣੇ ਹੋਣ ਬਈ ਉਦਣ ਲਾਈਟ ਨਹੀਂ ਹੋਣੀਗੀ। ਮੈਂ ਗਾਲ ਕੱਢਣਾ ਨਹੀਂ, ਚਲੋ ਛੱਡੋ। ਜਿੱਦਣ ਆਪਾਂ ਕਬੂਤਰ ਸਾਂਭਣੇ ਹੋਣ ਉਦਣ ਲਾਈਟ ਨਾ ਹੋਊਗੀ ਬਈ ਯਾਰ, ਪ੍ਰਤਿਆਈ ਗੱਲ ਹੈ ਜਮਾਂ ਇਹ। ਚਲੋ ਕੋਈ ਨਾ ਯਾਰ, ਏਡਾ ਕੀ ਹੈ। ਲੈ ਇੱਧਰ ਆ ਕੇ ਵੀ ਹਨਾ ਲੀਓ ਵਾਸਤੇ ਰੋਟੀ ਰੱਸੀ ਲੈ ਆਂਦੀ ਆ ਪਈ ਸਾਰੀ। ਫਿਰ ਇਹਨਾਂ ਨੂੰ ਵਿਚਾਰੇ ਨੂੰ ਰੋਟੀ ਰੱਸੀ ਪਾਵਾਂ ਮੈਂ। ਬਾਕੀ ਦੁੱਧ ਵੀ ਲਿਆਂਦਾ ਹੈਗਾ, ਹੈ ਤਾਂ ਮੇਰੇ ਮੰਡੇ ਦਾ, ਪਰ ਪੀਊਗਾ ਆਪਣਾ ਪਾਰਟਨਰ ਲਿਓ ਇਹ, ਠੀਕ ਹੈ।